ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ Sarbjeet kaur blogs. ਤਾਜ ਮਹਿਲ ਤੇ ਗਵਾਲੀਅਰ ਦੇ ਕਿਲ੍ਹੇ ਵਿੱਚ। ਪਹਿਲਾਂ ਹੁਣ ਆਪਾਂ ਚੱਲਦੇ ਤਾਜ ਮਹਿਲ ਦੇਖਣ
ਚੱਕ ਲਓ ਜੀ ਆਪਦੀ।
ਆਗਰੇ ਦਾ। ਤੇ ਜੀ ਹੁਣ ਲਵਾਂਗੇ ਅਸੀਂ ਟਿਕਟ।
ਅੱਧ ਵਿਚਾਲੇ ਜੇ ਝੂਟਾ ਕਰਤਾ। ਐ ਤਾਂ ਝੂਟੇ ਦਾ ਨਜ਼ਾਰਾ ਹੀ ਲੈਣ ਲੱਗੇ ਸੀ। ਆਪਾਂ ਤਾਂ ਜੇ ਫੀਲਿੰਗ ਲੈਂਦੀਆਂ ਦੀ ਝੂਟੇ ਦੀ। ਮੈਂ ਝੂਟੇ ਦੀ ਅਜੇ ਫੀਲਿੰਗ ਲੈਂਦੇ ਸੀ।
ਚਲੋ ਜੀ, ਜਦੋਂ ਆਇਆ ਹੁਣ ਨਾ ਦੇਖਣਾ ਚਾਹੀਦਾ ਫਿਰ ਟਿਕਟ ਪਿੱਛੇ ਕੀ ਹਟਣਾ ਪਿੱਛੇ, ਕਿਹੜਾ ਆਪਾਂ ਰੋਜ਼ ਰੋਜ਼ ਆਉਣੇ ਆ ਏਡੀ ਦੂਰ।
ਤਾਰ ਪਹਿਲਾਂ ਹੀ ਦਿੱਤਾ ਆਪਾਂ ਨੂੰ ਵਿੱਚ।
ਪਹਿਲਾਂ ਸਾਨੂੰ ਕਹਿ ਰਹੇ ਸੀ ਵੀ ਇੱਥੇ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਪਰ ਅਸੀਂ ਕਿਹਾ ਵੀ ਅਸੀਂ ਤਾਂ ਜ਼ਰੂਰ ਦੇਖ ਕੇ ਜਾਵਾਂਗੇ, ਕਿਹੜਾ ਰੋਜ਼ ਆਇਆ ਜਾਂਦਾ ਏਡੀ ਦੂਰ। ਵੀ ਚਲੋ ਆਏ ਨੂੰ ਦੇਖ ਜਾਣਗੇ। ਤੇ ਹੁਣ ਇੱਥੋਂ ਟਿਕਟ ਲੈ ਰਹੇ ਹਾਂ ਜੀ। ਪਹਿਲਾਂ ਇੱਥੇ ਪਰਸਾਂ ਪਿੱਛੇ ਕਹਿੰਦੇ ਵੀ ਪਰਸ ਨਹੀਂ ਅੰਦਰ ਲਿਜਾਣ ਦਿੰਦੇ, ਫਿਰ ਇੱਕ ਜਣਾ
ਦੱਸੋ ਆ ਘਰ ਦੇ ਕਮਰੇ ਪੁਰਾਣੇ ਉਦੋਂ ਨਹੀਂ।
ਫਿਰ ਮੈਂ ਇਹਦੇ ਡੈਡੀ ਨੂੰ ਫੋਨ ਕਰਕੇ ਪ੍ਰਧਾਨ ਸਾਹਿਬ ਨੂੰ ਅਸੀਂ ਦੁਬਾਰਾ ਸੱਦਿਆ ਵੀ ਆ ਜਾਓ, ਕੁਛ ਨਹੀਂ ਕਹਿੰਦੇ, ਲੰਘੇ ਆਓ। ਤੇ ਲਓ ਜੀ, ਪਹੁੰਚ ਗਏ ਆਪਾਂ ਤਾਜ ਮਹਿਲ ਦੇ ਅੰਦਰ। ਚਲੋ ਜੀ, ਦੇਖਣਾ ਚਾਹੀਦਾ, ਮਨ ਵਿੱਚ ਜੀ ਨਹੀਂ ਰੱਖਣਾ ਚਾਹੀਦਾ। ਤੇ ਬਹੁਤ ਅੰਗਰੇਜ਼ ਗੋਰੇ ਇੱਥੇ ਘੁੰਮਣ ਆਉਂਦੇ ਆ।
ਮੈਂ ਵੀ ਬਣਾਉਣ ਲੱਗ ਗਈ ਨਾ।
ਬਾਹਰਲੀਆਂ ਕੰਟਰੀਆਂ ਤੋਂ। ਇਹ ਤਾਜ ਮਹਿਲ ਦੇ ਅੰਦਰਲੀ ਸਾਈਡ ਜਿਹੜਾ ਮੂਹਰੇ ਦਰਵਾਜ਼ਾ ਬਣਿਆ ਹੈ ਤੇ ਉਹ ਸਾਹਮਣੇ ਤਾਜ ਮਹਿਲ ਆ।
ਕਿੱਥੇ ਆ ਉਹ?
ਤੇ ਸਾਰਾ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੱਤਾ ਜ਼ੂਮ ਕਰਕੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਕਿਲ੍ਹੇ ਵਿੱਚ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚ। ਤੇ ਉੱਥੇ ਤੁਹਾਨੂੰ ਦਿਖਾਉਣੇ ਆ ਕਿਲ੍ਹਾ। ਤੇ ਫੋਟੋ ਸ਼ੂਟ ਕੀਤੀਆਂ ਅਸੀਂ ਇੱਥੇ ਬਹੁਤ ਸਾਰੀਆਂ।
ਹਾਂ, ਖੜ ਜਾ, ਖੜ ਜਾ।
ਬੈਠ ਕੇ ਕਰਾਵਾਂ?
ਇੱਕ ਮਿੰਟ, ਇੱਕ ਮਿੰਟ, ਉਰੇ ਆ।
ਦੇਖੋ ਜੀ, ਇਹ ਦੂਰੋਂ ਕਿਸ ਤਰ੍ਹਾਂ ਲੱਗਦਾ।
ਕਿਹੜਾ ਖਿੱਚ ਲੈ।
ਚਲੋ ਉਧਰ ਖੜਾ ਮੈਂ।
ਉਧਰ ਖੜ ਜਾ।
ਪੂਰੀ ਇੰਜੋਏ ਕੀਤੀ ਫੋਟੋਆਂ ਖਿੱਚ ਖਿੱਚ ਕੇ।
ਚਲ ਬਣਾ ਵੀਡੀਓ।
ਹੁਣ ਜਿੱਧਰ ਰਾਜੇ ਰਿਹਾ ਕੀਤੇ ਨੇ, ਉਧਰਲੀ ਸਾਈਡ ਜਾਵਾਂਗੇ। ਦੇਖੋ ਜੀ, ਆਪਣੇ ਗੁਰੂਆਂ ਨੇ ਆਪਣੇ ਪਿੱਛੇ ਕਿੰਨਾ ਸੰਘਰਸ਼ ਕੀਤਾ, ਜਿੱਥੇ ਜੇਲ੍ਹਖਾਨਾ ਬਣਾਇਆ ਗਿਆ।
ਚੱਕ।
ਬਿਲਕੁਲ ਹੀ ਛੋਟਾ ਜਿਹਾ ਜੇਲ੍ਹਖਾਨਾ ਬਣਿਆ ਹੋਇਆ।
ਮੇਰੀ ਕਦੀ।
ਤੇ ਜਿਹੜੀ ਮੋਰੀ ਵਿੱਚ ਦੀ ਰਾਜੇ ਨੂੰ ਉਹ ਕੀਤਾ ਸੀ, ਕੈਦ ਰੱਖਿਆ ਸੀ, ਉਹ ਵੀ ਬਹੁਤ ਛੋਟੀ ਜਿਹੀ ਮੋਰੀ ਹੈ, ਜਿੱਥੋਂ ਦੀ ਉਹਨਾਂ ਨੂੰ ਅੰਦਰ ਕੈਦ ਕੀਤਾ ਹੋਇਆ ਸੀ। ਤੇ ਸਾਰਾ ਤੁਹਾਨੂੰ ਇਤਿਹਾਸ ਦਿਖਾਉਣੇ ਅੱਜ। ਪਹਿਲਾਂ ਅਸੀਂ ਇੱਥੇ ਫੋਟੋਆਂ ਖਿਚਾਈਆਂ ਨੇ। ਓਹੋ, ਵਾਹਿਗੁਰੂ।
ਲਓ, ਆਰਾਮ ਕਰਾਂਗੇ। ਉਦੋਂ ਕਰ, ਉਦੋਂ ਕਰ।
ਇਹ ਅੰਦਰ ਅਸੀਂ ਜਿੱਥੇ ਕੈਦ ਕਰਦਾ ਸੀ ਰਾਜਾ, ਬੰਦੀ ਬਣਾ ਕੇ ਰੱਖਦਾ ਸੀ, ਉੱਥੇ ਫੋਟੋਆਂ ਲਹਾਈਆਂ ਨੇ।
ਬਸ ਸਹੀ ਹੋ ਗਿਆ।
ਮਾਮਾ, ਸਾਨੂੰ ਛੱਡ ਨਾ ਜਾਈਂ, ਸਾਨੂੰ ਪਤਾ ਨਹੀਂ ਲੱਗਣਾ।
ਆਹ ਸੀ ਉਹ ਕੈਦਖਾਨਾ ਜਿੱਥੇ ਕੈਦ ਕਰਦਾ ਸੀ ਰਾਜਾ।
ਜਮੀ ਉੱਥੇ ਨਾ ਬੰਦਾ ਪੈ ਸਕਦਾ, ਨਾ ਬੈਠ ਸਕਦਾ, ਇੰਨੀ ਤੰਗ ਜਗ੍ਹਾ ਬਣੀ ਹੋਈ ਹੈ।
ਉਹ ਉੱਥੇ ਜਾਂਦੇ ਜਾਂਦੇ ਦੇਖ, ਉਹ ਉੱਥੇ ਜਾਂਦੇ ਜਾਂਦੇ ਦੇਖ ਲੈਂਦੇ ਹਾਂ, ਚਲੋ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ। Thank you, bye, take care.